Lesson number ਛੇ, ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੀ ਸ਼ਹੀਦੀ। ਇਹਦੇ ਵਿੱਚ ਸਾਡੇ ਕੋਲੇ ਜਿਹੜੇ ਕੁਐਸਚਨ ਬਣਦੇ ਨੇ, ਟੋਟਲ ਅੱਠ ਕੁਐਸਚਨ ਬਣਦੇ ਨੇ। ਸੋ ਪਹਿਲਾ ਜਿਹੜਾ ਪ੍ਰਸ਼ਨ ਸਾਡੇ ਕੋਲੇ ਹੈਗਾ ਇੱਥੇ, ਉਹ ਪ੍ਰਸ਼ਨ ਜਿਹੜਾ ਸਾਡਾ ਹੈਗਾ ਵਾ, ਗੁਰਗੱਦੀ 'ਤੇ ਬੈਠਣ ਤੋਂ ਬਾਅਦ ਜਾਂ ਗੁਰਗੱਦੀ 'ਤੇ ਬੈਠਣ ਉਪਰੰਤ ਗੁਰੂ ਅਰਜਨ ਦੇਵ ਜੀ ਨੂੰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ? ਸੋ ਇਹ ਕਠਿਨਾਈਆਂ ਜਿਹੜੀਆਂ ਨੇ ਉਹ ਸਾਹਮਣਾ ਕਰਨਾ ਪਿਆ ਸੀਗਾ, ਸੋ ਉਹਨਾਂ ਬਾਰੇ ਤੁਸੀਂ ਦੱਸਣਾ ਵਾ। ਇਹ ਲੌਂਗ ਕੁਐਸਚਨ 'ਚ ਵੀ ਆਉਂਦਾ, ਸ਼ੋਰਟ 'ਚ ਵੀ ਪੁੱਛਿਆ ਜਾ ਸਕਦਾ, ਹਰ ਤਰੀਕੇ ਨਾਲ ਕੁਐਸਚਨ ਪੁੱਛਿਆ ਜਾਂਦਾ। ਗੁਰੂ ਅਰਜਨ ਦੇਵ ਜੀ ਨੇ ਸਿੱਖ ਪੰਥ ਦੇ ਵਿਕਾਸ ਵਿੱਚ ਕੀ ਯੋਗਦਾਨ ਦਿੱਤਾ? ਸਿੱਖ ਪੰਥ ਦੇ ਵਿਕਾਸ 'ਚ ਕੀ ਯੋਗ ਦਿੱਤਾ? ਉਹ ਉਹੀ ਕੁਐਸਚਨ ਆ ਗਿਆ। ਪਹਿਲਾਂ ਆਪਾਂ ਗੁਰੂ ਅਮਰਦਾਸ ਜੀ ਬਾਰੇ ਪੜ੍ਹਿਆ, ਗੁਰੂ ਅੰਗਦ ਦੇਵ ਜੀ ਬਾਰੇ ਪੜ੍ਹਿਆ, ਗੁਰੂ ਰਾਮਦਾਸ ਜੀ ਬਾਰੇ ਪੜ੍ਹਿਆ, ਹੁਣ ਗੁਰੂ ਅਰਜਨ ਦੇਵ ਜੀ ਬਾਰੇ ਵੀ ਸੇਮ ਕੁਐਸਚਨ ਆ ਕਿ ਉਹਨਾਂ ਨੇ ਵਿਕਾਸ ਦੇ ਵਿੱਚ ਕੀ ਯੋਗਦਾਨ ਪਾਇਆ, ਕਿਹੜੇ ਕਿਹੜੇ ਕੰਮ ਕੀਤੇ, ਉਹਨਾਂ ਨੂੰ ਪ੍ਰੋਪਰਲੀ ਲਿਖਣਾ। ਗੁਰੂ ਅਰਜਨ ਦੇਵ ਜੀ ਦੇ ਰਾਹੀਂ ਹਰਿਮੰਦਰ ਸਾਹਿਬ ਦੀ ਸਥਾਪਨਾ ਦਾ ਮਹੱਤਵ ਕੀ ਹੈ? ਇਸ ਵਿੱਚ ਮਹੱਤਵ ਕੀ ਸੀਗਾ ਗੁਰੂ ਅਰਜਨ ਦੇਵ ਜੀ ਦਾ? ਗੁਰੂ ਰਾਮਦਾਸ ਜੀ ਦੇ ਕੰਮ ਨੂੰ ਉਹਨਾਂ ਨੇ ਅੱਗੇ ਵਧਾਇਆ, ਹੋਰ ਵੀ ਕੀ ਕੁਛ ਕੀਤਾ, ਉਹ ਸਾਰਾ ਤੁਸੀਂ ਜਿਹੜਾ ਵਾ ਉਹ ਦੱਸਣਾ ਵਾ। ਇਸ ਤੋਂ ਇਲਾਵਾ ਮਸੰਦ ਜਿਹੜੀ ਪ੍ਰਥਾ ਸੀਗੀ, ਮਸੰਦ ਵਿਵਸਥਾ ਅਤੇ ਇਸ ਦੇ ਮਹੱਤਵ 'ਤੇ ਨੋਟ ਲਿਖੋ, ਜਾਂ ਮਸੰਦ ਪ੍ਰਥਾ ਕੀ ਸੀ, ਇਹ ਵੀ ਪੁੱਛਿਆ ਜਾਂਦਾ ਹੁੰਦਾ ਕਈ ਵਾਰੀ। ਆਦਿ ਗ੍ਰੰਥ ਸਾਹਿਬ ਦੇ ਸੰਕਲਨ ਬਾਰੇ ਮਹੱਤਵਪੂਰਨ, ਇਹ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈਗਾ ਹੀ ਹੈਗਾ, ਹਰ ਵਾਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ, ਤਾਂ ਇਸ ਨੂੰ ਜ਼ਰੂਰ ਛੱਡਣਾ ਨਹੀਂ ਹੈਗਾ। ਅਤੇ ਇਸ ਤੋਂ ਬਾਅਦ ਹੈਗਾ ਪਿਰਥੀ ਚੰਦ 'ਤੇ ਨੋਟ ਲਿਖੋ। ਪਿਰਥੀ ਚੰਦ ਕੌਣ ਸੀਗਾ, ਉਹ ਕੀ ਚਾਹੁੰਦਾ ਸੀ ਗੁਰੂ ਅਰਜਨ ਦੇਵ ਜੀ ਤੋਂ? ਠੀਕ ਹੈ, ਆਪਣੀ ਲੜਕੀ ਦਾ ਰਿਸ਼ਤਾ ਕਰਨ ਵਾਸਤੇ ਵੀ ਕਹਿ ਰਿਹਾ ਸੀ, ਹੋਰ ਵੀ ਕਾਫੀ ਪੁਆਇੰਟਸ ਨੇ ਇਹਦੇ ਵਿੱਚ। ਸੋ ਉਹ ਪਿਰਥੀ ਚੰਦ ਵਾਲੇ ਪ੍ਰਸ਼ਨ ਦੇ ਵਿੱਚ ਤੁਸੀਂ ਲਿਖਣੇ ਨੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਪੰਜ ਕਾਰਨ ਮੋਸਟ ਇੰਪੋਰਟੈਂਟ ਕੁਐਸਚਨ ਆ। ਮੋਸਟ ਇੰਪੋਰਟੈਂਟ ਕੁਐਸਚਨ ਇਹ 'ਚ ਦੋ ਨੇ ਜਿਹੜੇ, ਉਹ ਹੈਗਾ ਵਾ ਆਦਿ ਗ੍ਰੰਥ ਸਾਹਿਬ ਦਾ ਸੰਕਲਨ, ਮਹੱਤਵ, ਠੀਕ ਹੈ, ਪ੍ਰਕਾਸ਼, ਕੁਛ ਵੀ ਪੁੱਛਿਆ ਜਾ ਸਕਦਾ, ਐਗਜ਼ਾਮੀਨਰ ਬਦਲ ਸਕਦਾ ਕੁਐਸਚਨ ਨੂੰ। ਅਤੇ ਅੱਗੇ ਹੈਗਾ ਸ਼ਹੀਦੀ ਦੇ ਪੰਜ ਕਾਰਨ, ਕਿਉਂਕਿ ਜਿਹੜੇ ਕੁਐਸਚਨ ਮੈਂ ਤੁਹਾਨੂੰ ਕਰਵਾ ਰਿਹਾ, ਇਹ ਵੱਡੇ ਕੁਐਸਚਨ ਨੇ, ਵੱਡੇ ਮਤਲਬ ਇੰਪੋਰਟੈਂਟ ਕੁਐਸਚਨ ਨੇ, ਵੱਡੇ ਉੱਤਰਾਂ ਵਾਲੇ ਨੇ, ਠੀਕ ਹੈ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਮਹੱਤਵ ਕੀ ਹੈ, ਇਹ ਵੀ ਬੜਾ ਇੰਪੋਰਟੈਂਟ ਆ। ਮਹੱਤਵ ਤਾਂ ਆਲਰੇਡੀ ਪੁੱਛਿਆ ਜਾਏਗਾ ਹੀ ਜਾਏਗਾ, ਠੀਕ ਹੈ। ਤਾਂ ਮਹੱਤਵ ਆ ਗਿਆ, ਪਹਿਲਾਂ ਸ਼ਹੀਦੀ ਦੇ ਕਾਰਨ ਆ ਗਿਆ, ਉਸ ਤੋਂ ਬਾਅਦ ਮਹੱਤਵ ਆ ਗਿਆ, ਠੀਕ ਹੈ। ਅੱਠ ਪ੍ਰਸ਼ਨ ਨੋਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਬਾਕੀ ਵੀਡੀਓਜ਼ ਦੇਖਣ ਦੇ ਲਈ ਪਲੇਲਿਸਟ ਨੂੰ ਫੋਲੋ ਕਰਿਓ ਅਤੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜੂਗਾ, ਨਹੀਂ ਚੈਨਲ 'ਤੇ ਦੇਖ ਲਿਓ ਜਾ ਕੇ। ਟੈਲੀਗ੍ਰਾਮ ਨੂੰ ਜੁਆਇਨ ਕਰਿਓ, ਪੀ ਡੀ ਐਫ ਫਾਈਲਸ ਉੱਥੇ ਹੀ ਮਿਲੇਗੀ ਤੁਹਾਨੂੰ। ਧੰਨਵਾਦ।